ਇਸ ਪਿੰਡ ਦਾ ਹੀ ਸਟਰਗਲ ਹੈ, ਇੱਥੇ ਨਦੀਆਂ ਵਿੱਚ ਨੂੰ ਲੰਘ ਕੇ ਜਾਣਾ ਪੈਂਦਾ ਹੈ। ਤੇ ਮਤਲਬ ਨੈੱਟ ਦੇ ਨਾਲ ਕੋਈ ਜੁੜਾਵ ਨਹੀਂ ਹੈ ਇੱਥੇ, ਕਿਉਂਕਿ ਇੱਥੇ ਨੈਟਵਰਕ ਹੈ ਹੀ ਨਹੀਂ
ਇੱਥੇ, ਕਿਉਂਕਿ ਰੇਂਜ ਨਹੀਂ ਆਉਂਦੀ। ਰੇਂਜ ਸਾਨੂੰ ਜਾਣਾ ਪੈਂਦਾ ਤਕਰੀਬਨ ਉਹ ਦੂਰ ਪਹਾੜੀ ਤੇ ਹੀ।
ਤੇ ਨਦੀ ਦਾ ਜਿਹੜਾ ਲੈਵਲ ਹੈ ਉਹ ਇਸ ਵੇਲੇ ਤਿੰਨ ਫੁੱਟ ਤੱਕ ਦਾ ਹੋ ਗਿਆ ਹੈ ਲੈਵਲ, ਮਤਲਬ ਤਿੰਨ ਫੁੱਟ ਡੂੰਘੀ ਹੈ ਇਹ ਨਦੀ।
ਸਾਨੂੰ ਆਪਣਾ ਖਾਣ ਵਾਸਤੇ ਜੋ ਵੀ ਹੈ, ਸਾਨੂੰ ਤਕਰੀਬਨ ਪਹਿਲੇ ਹੀ ਸਟੋਰ ਕਰਕੇ ਰੱਖਣਾ ਪੈਂਦਾ ਇੱਥੇ।
ਬਹੁਤ ਟਾਈਮ ਬਾਅਦ ਮੈਂ ਕਹੀ ਚੱਕੀ ਹੈ ਜੀ।
ਤੇ ਇਹ ਤੋਂ ਕੋਈ ਯੂਰੀਆ ਜਾਂ ਕੋਈ ਸਪਰੇਅ ਨਹੀਂ ਹੁੰਦਾ, ਇਹ ਕੁਦਰਤੀ ਨੈਚੁਰਲੀ ਬਿਨਾਂ ਉਹ ਤੇ ਆਪਣਾ ਯੂਰੀਆ ਤੋਂ ਅੱਛੀ ਹੁੰਦੀ ਹੈ।
ਇਹ ਪੂਰਾ ਏਰੀਆ ਜਿੰਨੇ ਵੀ ਦਰਖਤ ਵਗੈਰਾ ਹੈ ਤੇ ਗ੍ਰੀਨਰੀ ਹੈ, ਆ ਜੀਰੀ ਜੂਰੀ ਲੱਗੀ ਹੈ, ਇਹ ਸਾਰੀ ਆਪਣੇ ਵੀਰ ਹੋਣਾ ਦੀ ਹੈ। ਆ ਦੇਖੋ ਜੀ, ਸਾਹਮਣੇ ਨਦੀ ਚੱਲ ਰਹੀ ਜੀ, ਪਾਣੀ ਆ ਰਿਹਾ ਉੱਧਰ ਤੇ ਪੂਰਾ। ਹੁਣ ਬਾਈ ਨਿਕਲੂਗਾ ਚਾਈ, ਪਹਿਲਾਂ ਤਾਂ ਉਹ ਬਾਈ ਨਿਕਲ ਰਹੇ, ਉਹ ਦੇਖੋ। ਇਸ ਪਿੰਡ ਦਾ ਹੀ ਸਟਰਗਲ ਹੈ, ਇੱਥੇ ਨਦੀਆਂ ਵਿੱਚ ਨੂੰ ਲੰਘ ਕੇ ਜਾਣਾ ਪੈਂਦਾ ਹੈ। ਉਹ ਦੇਖੋ ਜੀ। ਚਲੋ ਜੀ, ਆਪਾਂ ਵੀ ਨਿਕਲਣਾ ਹੁਣ। ਚੱਲ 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 ਚੱਲ, ਪਾਣੀ ਤੇਜ਼ ਹੋ ਰਿਹਾ। ਆਪਾਂ ਪੂਰੇ ਕਸੌਲੀ ਤੋਂ ਭਿੱਜਦੇ ਆ ਰਹੇ ਹਾਂ। ਮੀਂਹ ਹੁਣ ਫੇਰ ਸਟਾਰਟ ਹੋ ਗਿਆ ਤੇ ਬਾਈ ਦੇ ਫਾਰਮ ਹਾਊਸ 'ਚ ਜਾ ਰਹੇ ਆ ਇੱਕ ਵੀਰ ਆਪਣਾ, ਤੇ ਫਾਰਮ ਹਾਊਸ ਪਹੁੰਚ ਕੇ ਫਿਰ ਤੁਹਾਨੂੰ ਦੱਸਦੇ ਆ ਸਾਰਾ ਡਿਟੇਲ 'ਚ। ਸਾਹਮਣੇ ਇੱਕ ਨਦੀ ਹੋਰ ਆ ਗਈ ਜੀ, ਤੇ ਇਹ ਵੀ ਟੱਪਣੀ ਹੈ। ਤੇ ਸੋਨੂ ਵੀਰ ਜਾਇਜ਼ਾ ਲੈਣ ਗਿਆ ਵੀ ਕਿੰਨੀ ਕੁ ਜ਼ਿਆਦਾ ਡੂੰਘੀ ਹੋਊਗੀ ਇਹ ਨਦੀ, ਵੀ ਮੋਟਰਸਾਈਕਲ ਲੰਘ ਜੂਗਾ ਇਹਦੇ ਵਿੱਚ ਨੂੰ। ਲਓ ਜੀ, ਚਾਈ ਵੀਰ ਤਾਂ ਨਿਕਲ ਗਿਆ, ਹੁਣ ਆਪਣੀ ਵਾਰੀ ਹੈ ਨਦੀ ਚੋਂ ਨਿਕਲਣ ਦੀ। ਆਪਾਂ ਖੜ੍ਹੇ ਹਾਂ ਜੀ ਅੱਜ ਆਪਣੇ ਇੱਕ ਵੀਰ ਹੋਣਾ ਦੇ ਘਰੇ। ਇਹ ਘਰ ਵੀ ਕੀ ਹੈ, ਖੇਤਾਂ 'ਚ ਘਰ ਬਣਾਇਆ ਹੋਇਆ, ਇੱਕ ਤਰ੍ਹਾਂ ਦਾ ਫਾਰਮ ਹਾਊਸ ਹੈ। ਤੇ ਅੱਜ ਮੀਂਹ ਪੂਰਾ ਗੱਡਵਾਂ ਪੈ ਰਿਹਾ, ਖਤਰਨਾਕ। ਚਾਈ ਬਾਈ, ਸੋਨੂ ਬਾਈ,
ਜੀ ਹਾਂ, ਜ਼ਰੂਰ।
ਆਪਾਂ ਮੈਂ ਵੀ, ਆਪਾਂ ਤਿੰਨੇ ਭਿੱਜ ਗਏ, ਦੋ ਮੋਟਰਸਾਈਕਲਾਂ ਤੇ ਗਏ ਸੀ ਹਾਂ, ਉਹ ਵੀਰ ਆਪਣਾ ਇੱਕ, ਠੀਕ ਹੈ ਜੀ।
ਤੇ ਨਾਲੇ ਸਵੀਟੀ ਵੀ।
ਕਿਆ ਹਾਲ ਹੈ ਵੀਰੇ?
ਵਧੀਆ ਭਰਾ, ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ।
ਹਾਂ,
ਇਹ ਵੀਰ ਹੋਣਾ ਦਾ ਘਰ ਹੈ ਜੀ ਇਹ। ਤੇ
ਮੰਗੇ ਬਾਈ ਦਾ।
ਹਾਂ, ਤੇ ਆਹ ਕੁੱਤੇ ਰੱਖੇ ਹੋਏ ਇਹਨਾਂ ਨੇ। ਤੇ ਜੀਰੀ ਬੀਜੀ ਵੀ ਵੀਰੇ ਇਹ?
ਹਾਂਜੀ ਹਾਂਜੀ ਭਰਾ।
ਇਹ ਜੀਰੀ ਬੀਜੀ ਵੀ ਬਾਈ ਹੋਣਾ ਨੇ। ਇਹ ਕਿੰਨੇ ਕਿੱਲੇ ਆ ਵੀਰੇ ਆਪਣੇ ਇਹ?
ਇਹ ਵੀਰ ਦਸ ਕਿੱਲੇ ਹੈਗੇ ਆ।
ਦਸ ਕਿੱਲੇ ਵਿੱਚ ਜੀਰੀ ਬੀਜੀ ਹੋਈ ਹੈ।
ਦਸ ਕਿੱਲਿਆਂ ਵਿੱਚ ਜੀਰੀ ਬੀਜੀ ਵੀ ਬਾਈ ਹੋਣਾ ਨਾ। ਤੇ ਸਾਰੇ ਜਿੱਥੇ ਤੱਕ ਨਜ਼ਰ ਵੱਜਦੀ ਬਾਈ ਹੋਣਾ ਦੀ ਹੋਇਆ ਪੂਰੀ ਜ਼ਮੀਨ ਇਹ। ਤੇ ਅੱਜ ਤੁਹਾਨੂੰ ਪੂਰੀ ਡਿਟੇਲ ਦਿਖਾਉਂਗੇ।
ਜਿੱਥੇ ਤੱਕ ਨਜ਼ਰ ਜਾਂਦੀ ਸਾਡੀ ਦਾ ਚ ਹੈ ਨਹੀਂ ਕੋਈ ਵੀ, ਇਹ ਸਾਰੀ ਮੰਗੇ ਬਾਈ ਉਹਨਾਂ ਦੀ ਹੋਇਆ।
ਬਾਈ ਦਿਖਾਵਾਂਗੇ ਅੱਜ ਤੁਹਾਨੂੰ।
ਇਹ ਆ ਭਰਾ। ਆਜੋ।
ਇਹ ਜਿਹੜਾ ਪਿੰਡ ਹੈ ਜੀ, ਇਹ ਚੰਡੀਗੜ੍ਹ ਤੇ ਹਰਿਆਣੇ ਨਾਲ ਬਿਲਕੁਲ ਹੀ ਖਹਿੰਦਾ ਵਾ। ਪਿੰਡ ਕਿਹੜਾ ਆਪਣਾ, ਨਾਮ ਕਿਆ ਵੀਰੇ ਇਹਦਾ?
ਨਾਲ ਪੈਂਦਾ ਜੀ ਬਘੇਟੀ।
ਪਿੰਡੀ ਬਗਿੰਡੀ ਹੈ ਨਾ, ਤੇ ਜੈਂਤੀ ਮਾਜਰੀ। ਇਹ ਮੁੱਲਾਂਪੁਰ ਵਾਲੇ ਜਿੱਧਰ ਨੂੰ ਰੋਡ ਕੱਟਦਾ, ਉੱਧਰੋਂ ਇੱਧਰ ਨੂੰ ਜੈਂਤੀ ਮਾਜਰੀ ਵੱਲ ਨੂੰ ਮੁੜਨਾ ਪੈਂਦਾ। ਇੱਥੇ ਇੱਕ ਮੰਦਿਰ ਵੀ ਹੈਗਾ ਏ ਮਾਤਾ ਦਾ, ਬਹੁਤ ਪੁਰਾਣਾ ਮੰਦਿਰ ਹੈ, ਤੇ ਉੱਥੇ ਆ ਕੇ ਪਿੰਡ ਪੈਂਦਾ ਏ। ਤੇ ਇੱਥੇ ਸੜਕਾਂ ਨਹੀਂ ਬਣੀਆਂ ਹੋਈਆਂ, ਕੱਚੀਆਂ ਏ, ਤੇ ਨਦੀਆਂ ਨਾਲ ਲੰਘਦੀਆਂ ਖੇਤਾਂ ਦੇ ਬਿਲਕੁਲ ਹੀ। ਇਹ ਚੀਜ਼ ਦੇਖਣ ਵਾਲੀ ਹੈ। ਹਾਂ, ਹੁਣ ਬੋਲੋ।
ਬਾਰਿਸ਼ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਹੈ ਨਦੀਆਂ ਕਰਕੇ, ਜੋ ਵੀ ਆ ਵਹੀਕਲ ਵਗੈਰਾ ਇੱਥੇ ਨਹੀਂ ਲੰਘ ਸਕਦੇ।
ਹਾਂ, ਪੇਂਡੂ ਮਾਹੌਲ ਹੈ ਜੀ, ਜੀਰੀ ਲੱਗੀ ਵੀ ਤੁਹਾਡੇ ਸਾਹਮਣੇ। ਤੇ ਨਾਲ ਇੱਕ ਹੋਰ ਸਪੈਸ਼ਲ ਗੱਲ ਹੈ ਜੀ, ਪਹਾੜ ਦੇਖਣ ਨੂੰ ਮਿਲਦੇ ਹੈ ਜੀ। ਪੰਜਾਬ ਦੇ ਪਿੰਡ ਪਿੰਡ ਤਾਂ ਤੁਸੀਂ ਦੇਖੇ ਹੋਣੇ, ਪਰ ਇਹ ਉਹ ਪਿੰਡ ਨੇ ਜਿਨ੍ਹਾਂ ਦੇ ਨਾਲ ਨਦੀਆਂ ਤੇ ਪਹਾੜ ਖਹਿੰਦੇ ਆ ਜੀ। ਆਹ ਦੇਖੋ ਜੀ, ਬਿਲਕੁਲ ਪਹਾੜੀ ਆ ਇਲਾਕਾ ਆ, ਅੰਬ ਲੱਗੇ ਹੋਏ ਆ, ਅੰਬਾਂ ਦੇ ਦਰਖਤ, ਤੇ ਨਾਲ ਨਿੰਬਾਂ ਡੇਕਾਂ ਤੇ ਵਿੱਚ ਇਹਨਾਂ ਦੇ ਘਰ ਪਾਇਆ ਹੋਇਆ ਬਾਈ ਉਹਨਾਂ ਨੇ, ਇੱਥੇ ਹੀ ਰਹਿੰਦੇ ਨੇ ਇਹ।
ਵਿੱਚ ਉਹਦੀ ਸਟੋਰ ਦੀ ਵੀ ਲੈਣੀ ਆਪਣਾ, ਆ ਜਾ।
ਹਾਂ, ਤੇ ਨਾਲ ਹੀ ਰਾਤ ਨੂੰ ਇੱਥੇ ਜਾਨਵਰ ਵਗੈਰਾ ਵੀ ਬਹੁਤ ਆਉਂਦੇ ਨੇ, ਉਹਨਾਂ ਦੀ ਥੋੜ੍ਹੀ ਇਹਨਾਂ ਨੂੰ ਬਿੜਕ ਰੱਖਣੀ ਪੈਂਦੀ ਹੈ, ਕਿਉਂਕਿ ਉਹ ਫਸਲ ਫੁਸਲ ਖਾ ਜਾਂਦੇ ਆ, ਬਰਬਾਦ ਕਰ ਦਿੰਦੇ ਆ, ਤਾਂ ਕਰਕੇ ਇਹ ਥੋੜ੍ਹਾ ਜਿਹਾ ਧਿਆਨ ਰੱਖਦੇ ਆ। ਹਿਰਨ ਹੁਰਨ ਜੰਗਲੀ ਤੇ ਆਪਣਾ ਸੂਰ ਵਗੈਰਾ, ਕਹਿੰਦੇ ਹੁਣ ਪਿੱਛੇ ਜਿਹੀ ਗੱਲ ਉੱਡੀ ਕਿ ਤੇਂਦੂਆ ਵਗੈਰਾ ਵੀ ਇੱਥੇ ਘੁੰਮਦਾ ਦੇਖਿਆ ਸੀ ਇਹਨਾਂ ਨੇ, ਤੇ ਖਤਰਾ ਵੀ ਬਣਿਆ ਰਹਿੰਦਾ, ਤਾਂ ਕਰਕੇ ਇਹਨਾਂ ਨੇ ਕੁੱਤੇ ਵੀ ਰੱਖੇ ਹੋਏ ਆ। ਆਹ ਸਾਹਮਣੇ ਲਾਏ ਹੋਏ ਜੀ ਬੈਂਗਣ ਤੇ ਨਾਲ ਮਿਰਚਾਂ, ਆਪਣੇ ਚਾਈ ਵੀਰ ਨੇ ਲਾਏ ਹੈ, ਚਰਨਜੀਤ ਸਿੰਘ ਚੰਨੀ, ਮੁੰਡੀ ਖੈੜ ਪਿੰਡ ਤੋਂ, ਤੇ ਨਾਲ ਵਾਸ਼ਰੂਮ ਬਣੇ ਹੋਏ।
ਲਗਾਏ ਤਾਂ ਲਗਾਏ ਤਾਂ ਮੋਟਰ ਵਾਲੇ ਨੇ ਇੱਥੇ ਤੋੜਨ ਵਾਲੇ ਚ ਹੈ।
ਨਾਲ ਖੜਿਆ ਜੀ ਸੋਨਾਲੀਕਾ ਟਰੈਕਟਰ ਬਾਈ ਹੋਣਾ ਦਾ।
ਇਹ ਬਾਈ ਜੀ ਇਸ ਟਾਈਮ ਜਿਹੜਾ ਪਿੰਡ ਹੈ ਇਹ ਕਰੌਂਦੇ ਵਾਲਾ ਹੈ ਜੀ। ਆਪਾਂ ਕਰੌਂਦੇ ਵਾਲੇ ਪਿੰਡ ਵਿੱਚ ਖੜੇ ਆ ਤੇ ਦੇਖੋ ਨਜ਼ਾਰੇ ਬਾਰਿਸ਼ ਦੇ ਤੇ ਸੋਨਾਲੀਕਾ ਦੇ ਤੇ ਜੀਰੀ ਦੇ।
ਹਾਂ, ਜੀਰੀ, ਕਿਆ ਬਾਤ ਹੈ।
ਜੀਰੀ ਉਹ ਹੁੰਦੀ ਆ
ਚਾਈ ਭਾਈ ਵੀ ਸਿੱਖ ਗਿਆ ਬੋਲਣਾ ਵੀਡੀਓ ਦੇ ਵਿੱਚ, ਨਹੀਂ ਇਹ ਸੰਗਦਾ ਰਹਿੰਦਾ ਹਰ ਵਾਰ। ਆ ਦੇਖੋ ਜੀ, ਪੂਰੀ ਜੀਰੀ ਜੀਰੀ ਹੈ ਬਾਈ ਹੋਣਾ ਨੇ ਲਾਈ ਹੋਈ ਹੈ।
ਤੋਤੀ ਸਿੱਖੇ ਆਪਾਂ ਵੀ, ਆਪਾਂ ਵੀ ਤੋਤੀ ਸਿੱਖੇ ਆ।
ਇਹ ਪੂਰੇ ਦਸ ਕਿੱਲੇ ਹੈ ਜੀ, ਬਹੁਤ ਅੱਗੇ ਤੱਕ ਹੈ, ਗਾਹਾਂ ਤੱਕ। ਤੇ ਤੁਸੀਂ ਇਹ ਦੇਖ ਸਕਦੇ ਹੋ ਜੀਰੀ ਲੱਗੀ ਹੋਈ ਵੀਰ ਹੋਣਾ ਦੀ, ਆਪਣੀ ਓ ਆ ਇਹ।
ਥੱਲੇ ਆ ਗਏ ਇਹ। ਹੂੰ
ਇਸ ਵੇਲੇ ਅਸੀਂ ਘੁੰਮ ਰਹੇ ਹਾਂ ਪਿੰਡ ਕਰੌਂਦੇ ਵਾਲਾ, ਜ਼ਿਲ੍ਹਾ ਮੋਹਾਲੀ, ਐਸ ਐਸ ਨਗਰ, ਜ਼ਿਲ੍ਹਾ ਮੋਹਾਲੀ ਹੋ ਨਾ? ਹਾਂ, ਐਸ ਐਸ ਨਗਰ ਮੋਹਾਲੀ ਜ਼ਿਲ੍ਹਾ।
ਜਿਹੜੀ ਇਹ ਜੀਰੀ ਹੈ, ਇਹ ਜੀਰੀ ਆਮ ਜਿਹੜੇ ਆਪਣੇ ਖੇਤਾਂ 'ਚ ਹੁੰਦੀ ਹੈ ਪੰਜਾਬ 'ਚ, ਮਤਲਬ ਪਲੇਨ ਏਰੀਆ 'ਚ, ਉਹਨਾਂ ਨਾਲ ਥੋੜ੍ਹੀ ਵਧੀਆ ਹੁੰਦੀ ਹੈ, ਕਿਉਂਕਿ ਇਹ ਹਿੱਲ ਏਰੀਏ 'ਚ ਹੈ। ਇਹ ਹਿੱਲ ਏਰੀਏ 'ਚ ਜੀਰੀ ਤੇ ਇਹ ਤੋਂ ਕੋਈ ਯੂਰੀਆ ਜਾਂ ਕੋਈ ਸਪਰੇਅ ਨਹੀਂ ਹੁੰਦਾ। ਇਹ ਕੁਦਰਤੀ ਨੈਚੁਰਲੀ ਬਿਨਾਂ ਉਹ 'ਤੇ ਆਪਣਾ ਯੂਰੀਆ ਤੋਂ ਅੱਛੀ ਹੁੰਦੀ ਹੈ ਤੇ ਵਧੀਆ ਹੁੰਦੀ ਹੈ ਮਤਲਬ।
ਕਿਆ ਬਾਤ ਹੈ ਜੀ। ਇਹ ਨਾਲ ਇਹ ਪਪੂਲਰ ਲਾਏ ਵੇ ਬਾਈ,
ਇਹ ਸਫੈਦੇ ਹੈ ਜੀ।
ਇਹ ਪੈਦੇ ਆ। ਹੂੰ, ਇਹਦੇ ਵਰਗੇ ਹੀ ਹੁੰਦੇ ਪਪੂਲਰ, ਬੜੀ ਮਹਿੰਗੀ ਲੱਕੜ ਵਿਕਦੀ ਉਹਦੀ ਵੀ।
ਉਹ
ਲਓ ਜੀ, ਮੀਂਹ ਦੁਬਾਰੇ ਸਟਾਰਟ ਹੋ ਗਿਆ ਜੀ ਤੇ ਪਿੰਡ ਕਰੌਂਦੇ ਵਾਲ ਦੇ ਨਜ਼ਾਰੇ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਕੁਛ ਨਾ ਕੁਛ ਸਪੈਸ਼ਲ ਹੁੰਦਾ ਹਰੇਕ ਪਿੰਡ 'ਚ, ਇਹ ਪਿੰਡ ਵਿੱਚ ਵੀ ਕੁਛ ਨਾ ਕੁਛ ਸਪੈਸ਼ਲ ਹੈ, ਉਹ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ। ਤੇ ਤੁਸੀਂ ਦੱਸਿਓ ਸਾਨੂੰ ਕਮੈਂਟ ਕਰਕੇ ਤੁਹਾਨੂੰ ਇਹ ਵਾਲਾ ਪਿੰਡ ਕਿੱਦਾਂ ਦਾ ਲੱਗਿਆ। ਸਾਹਮਣੇ ਤੁਸੀਂ ਦੇਖ ਸਕਦੇ ਹੋ ਨਦੀ, ਇਹਦੇ ਵਿੱਚੋਂ ਅਸੀਂ ਆਪਣੇ ਮੋਟਰਸਾਈਕਲ ਕੱਢ ਕੇ ਲੈ ਕੇ ਆਏ ਹਾਂ।
ਬਾਰਿਸ਼ ਦਾ ਕੋਈ ਟਾਈਮ ਔਰ ਕੋਈ ਦਿਨ ਤਾਂ ਹੁੰਦਾ ਨਹੀਂ ਜੀ, ਇਸ ਕਰਕੇ ਸਾਨੂੰ ਆਪਣਾ ਖਾਣ ਵਾਸਤੇ ਜੋ ਵੀ ਹੈ ਸਾਨੂੰ ਤਕਰੀਬਨ ਪਹਿਲੇ ਹੀ ਸਟੋਰ ਕਰਕੇ ਰੱਖਣਾ ਪੈਂਦਾ ਇੱਥੇ।
ਆ ਹੈਗੀ ਜੀ ਨਦੀ, ਤੁਸੀਂ ਦੇਖ ਰਹੇ ਹੋ, ਤੇ ਅਸੀਂ ਆਏ ਹਾਂ ਉਧਰੋਂ ਕ੍ਰਾਸ ਕਰਕੇ, ਤੇ ਨਦੀ ਦਾ ਜਿਹੜਾ ਲੈਵਲ ਹੈ ਉਹ ਇਸ ਵੇਲੇ ਤਿੰਨ ਫੁੱਟ ਤੱਕ ਦਾ ਹੋ ਗਿਆ ਹੈ ਲੈਵਲ, ਮਤਲਬ ਤਿੰਨ ਫੁੱਟ ਡੂੰਘੀ ਹੈ ਇਹ ਨਦੀ। ਤੇ ਆਹ ਬਾਈ ਉਹਨਾਂ ਨੇ ਬਾਲ ਬਾਉਂਡਰੀ ਕਰਕੇ ਗੇਟ ਵਗੈਰਾ ਲਗਾਤਾ ਆਪਣੇ ਫਾਰਮ ਹਾਊਸ ਦਾ। ਇਹਨਾਂ ਦੇ ਦਸ ਕਿੱਲੇ ਨੇ ਤੇ ਆਹ ਨਦੀ ਹੈ ਜੀ। ਆਹ ਚਾਈ ਬਾਈ ਕੁਝ ਦੱਸੂਗਾ ਤੁਹਾਨੂੰ।
ਇਸ ਨਦੀ ਕਰਕੇ ਸਾਨੂੰ ਤਕਰੀਬਨ ਆਪਣੇ ਖਾਣ ਪੀਣ ਵਾਸਤੇ ਪਹਿਲੇ ਹੀ ਸਟੋਰ ਕਰਕੇ ਰੱਖਣਾ ਪੈਂਦਾ ਜੀ, ਕਿਉਂਕਿ ਬਾਰਿਸ਼ ਦਾ ਕੋਈ ਪਤਾ ਨਹੀਂ, ਦੋ ਦਿਨ ਰੁਕੇ ਨਾ, ਤੇ ਜੋ ਵੀ ਭੋਜਨ ਹੈ ਉਹ ਪਹਿਲੇ ਹੀ ਸਟੋਰ ਕਰਨਾ ਪੈਂਦਾ।
ਠੀਕ ਹੈ ਜੀ, ਹਾਂਜੀ ਠੀਕ ਹੈ ਜੀ। ਕਿਉਂਕਿ ਇੱਥੇ ਰਾਸ਼ਨ ਪਾਣੀ ਦੀ ਦੁਕਾਨਾਂ ਦਸ ਦਸ ਕਿਲੋਮੀਟਰ ਦੇ ਏਰੀਏ ਦੇ ਦੂਰ ਹੈ, ਮਤਲਬ ਦਸ ਦਸ ਕਿਲੋਮੀਟਰ ਦਾ ਫਾਸਲਾ ਹੈਗਾ ਏ, ਤੇ ਇਹਨਾਂ ਨੂੰ ਪਹਿਲਾਂ ਹੀ ਮਤਲਬ ਆਪਣਾ ਸਾਜੋ ਸਮਾਨ ਸਾਰਾ ਲਿਆਉਣਾ ਪੈਂਦਾ ਹੈ ਖਾਣ ਪੀਣ ਦਾ, ਕਿਉਂਕਿ ਨਦੀਆਂ ਉੱਪਰ ਤੱਕ ਆ ਜਾਂਦੀ ਹੈ।
ਹਾਂ ਹਾਂ ਤਕਰੀਬਨ ਨਹੀਂ ਹੈਗੀ ਹੈ।
ਨਦੀ ਦਾ ਜਿਹੜਾ ਲੈਵਲ ਹੈ ਨਾ, ਇਸ ਤੋਂ ਵੀ ਉੱਪਰ ਹੋ ਜਾਂਦਾ ਹੈ ਕਈ ਵਾਰੀ, ਕਈ ਵਾਰੀ ਤਾਂ ਗੇਟ ਤੱਕ ਆ ਜਾਂਦਾ।
ਇਹ ਸਾਡੇ ਗੇਟ ਤੱਕਰ ਵੀ, ਸਾਡੇ ਗੇਟ ਤੱਕਰ ਨਦੀ ਚਲੀ ਜਾਂਦੀ ਤਕਰੀਬਨ ਇਹ ਬਹੁਤ ਜ਼ਿਆਦਾ।
ਹਾਂ, ਇੱਥੇ ਤੱਕ ਆ ਜਾਂਦੀ ਹੈ ਨਦੀ।
ਹਾਂ, ਇਹ ਜਿਹੜਾ ਗੇਟ ਆ ਤਕਰੀਬਨ ਅਸੀਂ ਇਹ ਜਾਨਵਰਾਂ ਵਾਸਤੇ ਲਗਾਇਆ ਹੋਇਆ, ਨਾ ਕਿ ਨਦੀ ਵਾਸਤੇ ਹੈ।
ਹੂੰ
ਤੇ ਜਾਨਵਰ ਕਿਉਂਕਿ ਸਾਡੀ ਫਸਲਾਂ ਖਰਾਬ ਕਰਦੇ, ਇਸ ਕਰਕੇ ਅਸੀਂ ਇਹ ਗੇਟ ਲਗਾਇਆ ਹੋਇਆ। ਸਾਡੀ ਜਿਹੜੀ ਜੋ ਵੀ ਨਦੀ ਹੈ ਇੱਥੇ ਤੱਕ ਆ ਜਾਂਦੀ, ਫਿਰ ਸਾਨੂੰ ਬਹੁਤ ਜ਼ਿਆਦਾ ਦਿੱਕਤ ਹੁੰਦੀ ਹੈ ਜੀ।
ਠੀਕ ਹੈ ਜੀ। ਇਹ ਨਦੀ ਬਿਲਕੁਲ ਬਾਈ ਉਹਨਾਂ ਦੇ ਖੇਤਾਂ ਨਾਲ ਖਹਿੰਦੀ ਹੈ ਜੀ। ਮੈਂ ਤੁਹਾਨੂੰ ਇੱਧਰ ਹੀ ਸਾਈਡ ਤੇ ਵੀ ਦਿਖਾ ਦਿੰਦਾ, ਆਓ ਦੇਖੋ ਜੀ।
ਇਹ ਜਿਨ੍ਹਾਂ ਦਾ ਆਪਾਂ ਜਾ ਰਹੇ ਖੇਤ 'ਚ ਆਪਣੇ ਪਹਿਲੇ ਬਲੋਕ 'ਚ ਸੀਗਾ ਆਪਣਾ ਸ਼ਮਸ਼ੇਰ ਸਿੰਘ ਹੈ ਜੀ, ਜਿਨ੍ਹਾਂ ਦੀ ਇਹ ਜ਼ਮੀਨ ਆ ਮੇਨ, ਸਾਡੇ ਖਾਸ ਦੋਸਤ ਹੈ ਜੀ।
ਹੂੰ
ਅਸੀਂ ਤਕਰੀਬਨ ਜਦ ਵੀ ਆਪਣਾ ਕਦੇ ਫ੍ਰੀ ਹੁੰਦੇ ਅਸੀਂ ਆਪਣਾ ਛੁੱਟੀ ਦੇ ਟਾਈਮ ਜੋ ਵੀ ਆਪਣਾ ਇਹਨਾਂ ਦੀ ਫਾਰਮ ਹਾਊਸ 'ਤੇ ਅਸੀਂ ਆਪ ਆ ਕੇ ਆਪਣਾ ਤਕਰੀਬਨ ਜੋ ਵੀ ਆਪਣਾ ਇੰਜੋਏ ਕਰਦੇ ਆ। ਓਕੇ,
ਬਾਈ ਹੋਣਾ ਦੀ, ਚਾਈ ਵੀਰ ਹੋਣਾ ਦੀ ਨਾ ਰਿਸ਼ਤੇਦਾਰੀ ਪੈਂਦੀ ਹੈ ਇਹਨਾਂ ਨਾਲ, ਤੇ ਇੱਥੇ ਅਕਸਰ ਆਉਂਦੇ ਰਹਿੰਦੇ ਚਾਈ ਵੀਰ ਹੁਣ। ਮਤਲਬ ਇਹ ਇਹਨਾਂ ਦਾ ਇਲੈਕਟ੍ਰੀਸ਼ਨ ਦਾ ਕੰਮ ਹੈ, ਆਪ ਦੀ ਦੁਕਾਨ ਹੈ ਇਹਨਾਂ ਦੀ, ਤੇ ਇਹ ਜਦੋਂ ਵੀ ਫ੍ਰੀ ਹੁੰਦੇ ਆ ਫਿਰ ਇਹ ਇੱਥੇ ਆ ਜਾਂਦੇ ਫਾਰਮ ਹਾਊਸ ਤੇ, ਕਿਉਂਕਿ ਇੱਥੇ ਨਾ ਇਹ ਅਲੱਗ ਜਿਹਾ ਹੀ ਕੁਦਰਤ ਨਾਲ ਜੁੜਾਵ ਜਾਏ, ਮਤਲਬ ਕੁਦਰਤ ਨਾਲ ਜੁੜਿਆ ਵਾ ਇਹ ਸਾਰਾ ਜਿੰਨਾ ਵੀ ਏਰੀਆ। ਤੁਸੀਂ ਦੇਖ ਸਕਦੇ ਹੋ ਗ੍ਰੀਨਰੀ, ਹਰਿਆਲੀ ਹੈ ਸਾਰੇ ਪਾਸੇ, ਖੇਤੋਂ ਖੇਤ ਹੈ ਇਹ। ਹਾਂ ਹੁਣ
ਸਾਨੂੰ ਨੈਟਵਰਕ ਕਰਕੇ ਇਹਦੀ ਦਿੱਕਤ ਬਹੁਤ ਆਉਂਦੀ ਹੈ ਜੀ ਇੱਥੇ, ਕਿਉਂਕਿ ਰੇਂਜ ਨਹੀਂ ਆਉਂਦੀ। ਰੇਂਜ ਸਾਨੂੰ ਜਾਣਾ ਪੈਂਦਾ ਤਕਰੀਬਨ ਉਹ ਦੂਰ ਪਹਾੜੀ 'ਤੇ ਜੀ, ਸਿਰਫ ਉੱਥੇ ਜਾ ਕੇ ਜੀਓ 'ਤੇ ਹੀ ਨੈੱਟ ਚੱਲਦਾ ਏ।
ਠੀਕ,
ਇਸ ਕਰਕੇ ਸਾਨੂੰ ਅਸੀਂ ਆਪਣੇ ਘਰ ਜੋ ਵੀ ਕਨੈਕਟ ਅਸੀਂ ਉੱਥੇ ਜਾ ਕੇ ਹੀ ਕਰਦੇ ਆ।
ਮਤਲਬ ਜਿਹੜੇ ਆਹ ਬਾਈ ਹੋਣੀ ਹੈ ਆਪਾਂ ਤੁਹਾਨੂੰ ਦਿਖਾਏ ਆ, ਇੱਥੇ ਰਹਿਣੇ ਵਾਲੇ ਪਿੰਡ ਦੇ ਵਾਸੀ ਵੀਰ ਸਾਡੇ, ਉਹ ਬਿਨਾਂ ਇੰਟਰਨੈਟ ਤੋਂ ਇੱਥੇ ਇੰਜੋਏ ਕਰਦੇ ਨੇ, ਇਸ ਨੇਚਰ ਦਾ ਨਜ਼ਾਰਾ ਲੈਂਦੇ ਨੇ। ਨੈੱਟ ਦੇ ਨਾਲ ਕੋਈ ਜੁੜਾਵ ਨਹੀਂ ਹੈ ਇੱਥੇ, ਕਿਉਂਕਿ ਇੱਥੇ ਨੈਟਵਰਕ ਹੈ ਹੀ ਨਹੀਂ। ਤੁਸੀਂ ਨੈੱਟ ਦਾ ਕੀ ਚਲਾਉਣਾ, ਤੁਸੀਂ ਫੋਨ ਵੀ ਕਰਨ ਨੂੰ ਇੱਥੇ ਤੁਹਾਨੂੰ ਉਹ ਉੱਪਰ ਚੜ੍ਹਨਾ ਪਊਗਾ, ਉਹ ਪਹਾੜਾਂ ਤੇ। ਤੁਸੀਂ ਦੇਖ ਸਕਦੇ ਹੋ ਉੱਥੇ ਪਹਾੜ ਹੈ।
ਉਹ ਵਾਲੇ ਪਹਾੜਾਂ ਤੇ ਜਾ ਕੇ ਨੈਟਵਰਕ ਆਉਂਦਾ ਜੀ। ਸਾਹਮਣੇ ਦਿਖਦਾ ਜੀ ਆਪਣਾ ਬੁਲਟ ਤੇ ਨਾਲ ਬਾਈ ਹੋਣਾ ਨੇ ਜਿਹੜੇ ਕਮਰੇ ਪਾਏ ਹੋਏ ਖੇਤਾਂ 'ਚ, ਇਹ ਇੱਥੇ ਹੀ ਰਿਹਾਇਸ਼ ਕਰਦੇ ਨੇ, ਇੱਥੇ ਹੀ ਰਹਿੰਦੇ ਨੇ। ਤੇ ਯੂਪੀ ਬਿਹਾਰ ਤੋਂ ਲੇਬਰ ਵੀ ਲੈਂਦੇ ਨੇ ਇਹ, ਜਿਹੜੇ ਇੱਥੇ ਜੀਰੀ ਵਗੈਰਾ ਲਗਾਉਂਦੇ ਆ ਗਰਮੀਆਂ 'ਚ। ਤੇ ਉਸ ਤੋਂ ਬਾਅਦ ਅੱਗੇ ਆ ਜਾਂਦੇ ਆ ਇੱਥੇ ਜੀ ਸਾਈਡ ਤੇ। ਅਚਾਈ ਵੀਰ ਥੱਲੇ ਉਤਰਨ ਲੱਗਿਆ। ਮੀਂਹ ਹਟ ਨਹੀਂ ਰਿਹਾ, ਬਰਸਾਤਾਂ ਦਾ ਮੌਸਮ ਹੈ ਜੀ, ਸਤੰਬਰ ਮਹੀਨਾ ਚੱਲੀ ਜਾਂਦਾ। ਤੇ ਇੱਕ ਨਦੀ ਹੋਰ ਦਿਖਾਉਂਦੇ ਆ ਤੁਹਾਨੂੰ। ਇੱਕ ਤਾਂ ਤੁਹਾਨੂੰ ਆਹ ਸਾਈਡ ਦਿਖਾਈ ਹੈ ਨਦੀ, ਉਹ ਘਰ ਦੇ ਪਿਛਲੇ ਪਾਸੇ, ਇੱਕ ਇੱਧਰ ਦਿਖਾਉਂਦੇ ਆ। ਚਾਈ ਵੀਰ, ਦੱਸੋ ਇਹ ਨਦੀ ਬਾਰੇ।
ਇਹ ਉਹੀ ਨਦੀ ਜਿਹੜੀ ਆਪਾਂ ਪਿੱਛੇ ਛੱਡ ਕੇ ਆਏ ਜੀ, ਇਹ ਇੱਧਰ ਤੇ ਹੋਇਆ, ਇੱਧਰ ਤੋਂ ਹੀ ਆ ਕੇ ਉੱਧਰ ਜਾਂਦੀ ਹੈ ਜੀ ਇਹ ਨਦੀ।
ਅੱਛਾ ਅੱਛਾ, ਕਨੈਕਟ ਹੁੰਦੀ ਹੈ ਇਹ। ਚਾਈ ਵੀਰੇ, ਇਹ ਨਦੀ ਜਿਹੜਾ ਮਤਲਬ ਪਾਣੀ ਹੈ, ਆਂਦਾ ਕਿੱਥੇ ਤੇ ਹੈ?
ਇਹ ਉੱਪਰ ਪਹਾੜਾਂ ਤੋਂ ਆਉਂਦਾ ਜੀ ਇਹ।
ਅੱਛਾ, ਜਿੱਦਾਂ ਹੁਣ ਅੱਜ ਅਸੀਂ ਨਾ ਕਸੌਲੀ ਹੋ ਕੇ ਆਏ ਆ, ਕਸੌਲੀ ਤੋਂ ਅਸੀਂ ਜ਼ਿਆਦਾ ਟਾਈਮ ਨਹੀਂ ਲਾਇਆ, ਉੱਥੋਂ ਵਾਪਸ ਮੁੜੇ ਕਿਉਂਕਿ ਮੀਂਹ ਪੈਣ ਲੱਗ ਗਿਆ ਤਾਂ ਅਸੀਂ ਵਾਪਸ ਆ ਰਹੇ ਸੀ, ਪੂਰੇ ਮੀਂਹ ਦੇ ਵਿੱਚ ਆਇਆ ਸੀ ਭਿੱਜਦੇ।
ਹਾਂ,
ਸਾਡਾ ਵਲੌਗ ਬਣਾਉਣ ਦਾ ਕੋਈ ਮਕਸਦ ਨਹੀਂ ਸੀਗਾ, ਪਰ ਅਸੀਂ ਫੇਰ ਵੀ ਟਰਾਈ ਕਰਿਆ। ਮੈਂ ਕਿਹਾ ਚਲੋ ਆਪਣੇ ਦਰਸ਼ਕਾਂ ਨੂੰ ਦਿਖਾ ਦਈਏ ਵੀ ਕਿਵੇਂ ਦਾ ਮਾਹੌਲ ਹੁੰਦਾ ਏ ਇਹ ਵਾਲੇ ਪਿੰਡਾਂ ਦਾ, ਜਿਹੜੇ ਬਿਲਕੁਲ ਹੀ ਹਟ ਕੇ ਨੇ, ਜਿਨ੍ਹਾਂ ਬਾਰੇ ਲੋਕਾਂ ਨੂੰ ਬਹੁਤ ਘੱਟ ਪਤਾ ਏ, ਜਿਹੜੇ ਹਿਮਾਚਲ ਵਰਗੇ ਲੱਗਦੇ ਨੇ ਪਿੰਡ। ਇਹ ਪਿੰਡ ਬਿਲਕੁਲ ਹੀ ਕੁਦਰਤ ਨਾਲ ਜੁੜਿਆ ਹੋਇਆ ਹੈ।
ਪਰ
ਦੇਖੋ ਤੁਸੀਂ, ਪਹਾੜ ਦੇ ਟਿੱਲੇ ਬਣੇ ਹੋਏ ਨੇ, ਬਾਂਸ ਲੱਗਿਆ ਹੋਇਆ ਜੀ, ਆਪਣੇ ਆਪ ਹੀ ਕੁਦਰਤੀ ਤਰੀਕੇ ਨਾਲ ਉੱਗਿਆ ਹੋਇਆ ਤੇ ਬਾੜ ਕਰੀ ਹੋਈ ਬਾਈ ਹੋਣਾ ਨੇ, ਕਿਉਂਕਿ ਇੱਥੋਂ ਨਾ ਕਈ ਵਾਰ ਜਦੋਂ ਨਦੀ ਸੁੱਕੀ ਹੁੰਦੀ ਹੈ ਨਾ, ਤੇ ਜਾਨਵਰ ਵਗੈਰਾ ਇੱਧਰੋਂ ਨਿਕਲ ਆਉਂਦੇ ਆ, ਇੱਧਰੋਂ ਹੀ ਵੜ ਆਉਂਦੇ ਆ ਜਾਨਵਰ ਵਗੈਰਾ। ਆ ਜਿਹੜੇ ਤੁਸੀਂ ਪੇੜ ਪੌਦੇ ਜੇ ਦੇਖ ਰਹੇ ਆਹ ਵਾਲੇ, ਇਹ ਸਾਰੇ ਸਫੈਦੇ ਆ। ਇਹ ਬਾਈ ਹੋਣਾ ਨੇ ਬਿਲਕੁਲ ਨਵੇਂ ਲਗਾਏ ਆ, ਕਿਉਂਕਿ ਇਹਦੀ ਲੱਕੜ ਬਹੁਤ ਜ਼ਿਆਦਾ ਮਹਿੰਗੀ ਵਿਕਦੀ ਹੈ। ਇਹਦੀ ਅੱਛਾ ਚਕਾਠਾਂ ਵਗੈਰਾ ਬਣਦੀਆਂ ਏ, ਜਿਹੜੇ ਦਰਵਾਜ਼ੇ ਹੁੰਦੇ ਨਾ ਘਰਾਂ 'ਚ ਆਮ ਲੱਗਦੇ ਆ ਜੀ, ਉਹਨਾਂ ਦੀ ਚਕਾਠਾਂ ਬਣਦੀਆਂ ਏ ਜਦੋਂ ਇਹ ਵੱਡੇ ਹੋ ਜਾਂਦੇ ਆ ਨਾ। ਕਿੰਨੇ ਕੁ ਸਾਲ ਲੱਗਦੇ ਚਾਹੀਏ ਇਹਨੂੰ ਵੱਡੇ ਹੋਣ ਨੂੰ?
ਤਕਰੀਬਨ ਚਾਰ ਤੋਂ ਪੰਜ ਸਾਲ ਹੋ ਗਏ।
ਚਾਰ ਤੇ ਪੰਜ ਸਾਲ, ਹਾਂ, ਜ਼ਿਆਦਾ ਬੜਾ ਹੋਣ ਵਾਸਤੇ, ਤਾਂ ਕਿ ਇਹਨੂੰ ਇਹਨੂੰ ਵੇਚ ਦਿੰਦੇ ਆ ਫਿਰ ਇਹਦੀ ਲੱਕੜ ਕੱਟ ਕੇ। ਇਹ ਵੀ ਇੱਕ ਤਰ੍ਹਾਂ ਦਾ ਵਪਾਰ ਹੋ ਗਿਆ। ਇਹ ਵੀ ਕੁਦਰਤੀ ਮਾਹੌਲ ਹੈ ਬਿਲਕੁਲ। ਦੇਖੋ ਸਾਹਮਣੇ ਬੱਦਲ, ਗ੍ਰੀਨਰੀ, ਦਰਖਤ ਤੇ ਨਾਲ ਖੇਤ, ਜੀਰੀ ਤੇ ਨਾਲ ਸਾਡਾ ਚਾਈ ਵੀਰ। ਸਾਹਮਣੇ ਮੋਰ ਘੁੰਮੀ ਜਾਂਦੇ ਜੀ। ਇਹ ਦੇਖੋ ਜੀ ਤੁਸੀਂ, ਮੋਰ ਘੁੰਮੀ ਜਾਂਦੇ ਸਾਹਮਣੇ। ਬੱਦਲ ਗੁੜ ਗੁੜ ਕਰ ਰਹੇ ਨੇ ਤੇ ਜੀਰੀ ਲਹਿਰਾ ਰਹੀ ਹੈ ਤੇ ਹਰਿਆ ਭਰਿਆ ਮਾਹੌਲ ਹੈ ਜੀ। ਟਾਈਮ ਹੋ ਰਿਹਾ ਜੀ ਸਾਢੇ ਪੰਜ ਸ਼ਾਮ ਦੇ ਵੱਜ ਰਹੇ ਆ। ਆਪਾਂ ਘੁੰਮ ਰਹੇ ਜੀ ਇਸ ਇਸ ਵਕਤ ਕਰੌਂਦੇ ਵਾਲੇ ਪਿੰਡ, ਜਿਹੜਾ ਕਿ ਆਪਣਾ ਪੁਆਧ ਦੇ ਏਰੀਏ ਵਿੱਚ ਪੈਂਦਾ ਜੀ ਕਰੌਂਦੇ ਵਾਲਾ ਪਿੰਡ। ਇੱਥੋਂ ਦੇ ਪਿੰਡਾਂ ਦਾ ਮਾਹੌਲ ਹੀ ਅਲੱਗ ਹੈ। ਪੰਜਾਬ 'ਚ ਬਹੁਤ ਸਾਰੇ ਪਿੰਡ ਦੇਖਣ ਨੂੰ ਮਿਲਦੇ, ਪਰ ਇਹ ਵਾਲਾ ਪਿੰਡ ਪਰਸਨਲੀ ਮੈਨੂੰ ਬਹੁਤ ਜ਼ਿਆਦਾ ਪਸੰਦ ਹੈ ਜੀ।
ਬੱਦਲ ਗੁੜਗੁੜ ਕਰੀ ਜਾਂਦੇ ਤੇ ਇੱਥੇ ਥੱਲੇ ਪਈ ਹੈ ਜੀ ਕਹੀ, ਤੇ ਕਹੀ ਜਿਹਦੇ ਨਾਲ ਨੱਕੇ ਮੋੜੇ ਜਾਂਦੇ ਆ ਜਾਂ ਬਹੁਤ ਸਾਰੇ ਕੰਮ ਹੁੰਦੇ ਨੇ ਕਹੀ ਦੇ ਨਾਲ। ਤੇ ਬਹੁਤ ਟਾਈਮ ਬਾਅਦ ਕਹੀ ਨਾਲ ਮੇਰਾ ਵਾਹ ਪਿਆ ਜੀ, ਬਹੁਤ ਟਾਈਮ ਬਾਅਦ ਮੈਂ ਕਹੀ ਚੱਕੀ ਹੈ ਜੀ। ਬਚਪਨ ਵਿੱਚ ਮੇਰੇ ਨਾਨਾ ਜੀ ਖੇਤੀ ਕਰਦੇ ਰਹੇ ਆ ਤੇ ਉਸ ਟਾਈਮ ਮੈਂ ਕਹੀ ਥੋੜ੍ਹੀ ਬਹੁਤੀ ਚਲਾਈ ਹੈ। ਫਾਰਮ ਹਾਊਸ ਵਿੱਚ ਮੈਂ ਬਿਲਕੁਲ ਲਾਸਟ ਵਾਲੇ ਪਾਸੇ ਆ ਗਿਆ ਜੀ। ਇੱਥੇ ਤੁਸੀਂ ਦੇਖ ਸਕਦੇ ਹੋ ਮਾਹੌਲ, ਉੱਥੇ ਇੱਕ ਪਹਾੜ ਦਾ ਟਿੱਲਾ ਏ ਜਿਹੜਾ ਇਹ ਵੀਰ ਹੋਣਾ ਦਾ ਹੀ ਹੈ ਸਾਰਾ ਪੂਰਾ ਏਰੀਆ, ਜਿੰਨੇ ਵੀ ਦਰਖਤ ਵਗੈਰਾ ਏ ਤੇ ਗ੍ਰੀਨਰੀ ਹੈ, ਆ ਜੀਰੀ ਜੂਰੀ ਲੱਗੀ ਹੈ, ਇਹ ਸਾਰੀ ਆਪਣੇ ਵੀਰ ਹੋਣਾ ਦੀ ਹੈ ਕਰਾਉਂਦੇ ਵਾਲਾ ਪਿੰਡ ਵਿੱਚ। ਆ ਦੇਖੋ ਪਹਾੜ ਹੈ, ਕਿਉਂਕਿ ਇਹ ਜਿਹੜਾ ਏਰੀਆ ਹੈ ਨਾ ਇਹ ਬਿਲਕੁਲ ਹੀ ਆਪਣਾ ਹਰਿਆਣਾ ਪੰਜੌਰ ਵਾਲੇ ਪਾਸਿਓਂ ਜਾਂ ਬੱਦੀ ਵਾਲੇ ਪਾਸਿਓਂ ਹਿਮਾਚਲ ਨਾਲ ਤੇ ਨਾਲ ਚੰਡੀਗੜ੍ਹ ਦੇ ਨਾਲ ਮੁੱਲਾਂਪੁਰ ਵਾਲੇ ਪਾਸਿਓਂ ਖਹਿੰਦਾ ਵਾ ਇਹ ਏਰੀਆ ਪੂਰਾ, ਇਹ ਪੁਆਧ ਏਰੀਆ ਜੀ।